SATSRI AKAL ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਨਵੀਂ ਵੀਡੀਓ ਵਿੱਚ ਦੱਸਾਂਗੇ ਕਿ ਨੀਟ ਫਰਾਡ ਕੀ ਹੈ ਅਤੇ ਇਹ ਕਿਉਂ ਇੰਨੀ ਚਰਚਾ ਵਿੱਚ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਨੀਟ ਐਗਜ਼ਾਮ ਆਪਣੇ ਦੇਸ਼ ਦਾ ਬਹੁਤ ਵੱਡਾ ਇੱਕ ਐਂਟਰੈਂਸ ਐਗਜ਼ਾਮ ਹੈ, ਜਿਸ ਨਾਲ ਮੈਡੀਕਲ ਕਾਲਜ ਵਿੱਚ ਐਡਮਿਸ਼ਨ ਲੈਣ ਲਈ ਜ਼ਰੂਰੀ ਹੈ। ਨੀਟ ਐਗਜ਼ਾਮ ਪਿਛਲੇ ਮਹੀਨੇ 5 ਮਈ ਨੂੰ ਹੋਇਆ ਸੀ ਅਤੇ ਉਸ ਦਾ ਰਿਜ਼ਲਟ 4 ਜੂਨ 2024 ਨੂੰ ਆ ਚੁੱਕਿਆ ਹੈ। ਜੇਕਰ ਇਸ ਪੂਰੇ ਫਰਾਡ ਦੀ ਗੱਲ ਕਰੀਏ ਤਾਂ ਇਸ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਹਨ, ਜਿਵੇਂ ਕਿ ਆਲ ਇੰਡੀਆ ਵਿੱਚ ਟੌਪ ਕਰਨ ਵਾਲੇ ਸਟੂਡੈਂਟ ਦੀ ਸੰਖਿਆ 67 ਹੈ, ਜੋ ਕਿ ਬਹੁਤ ਹੈਰਾਨੀਜਨਕ ਹੈ, ਜੋ ਕਿ ਪਿਛਲੇ ਕਾਫੀ ਸਾਲਾਂ ਵਿੱਚ 1, 2 ਜਾਂ ਵੱਧ ਤੋਂ ਵੱਧ 3 ਆਈ ਸੀ। ਇਸ ਸਾਲ 67, ਜੋ ਕਿ ਬਹੁਤ ਹੀ ਵੱਡਾ ਅੰਕੜਾ ਹੈ, ਉਹ ਸਟੂਡੈਂਟ ਨੇ ਆਲ ਇੰਡੀਆ ਰੈਂਕ ਫਸਟ ਹਾਸਿਲ ਕੀਤੀ ਹੈ। ਇਹ ਵੇਖਣ ਵਿੱਚ ਕਾਫੀ ਇੰਪੋਸੀਬਲ ਲੱਗਦਾ ਹੈ। ਅਤੇ ਦੂਜੀ ਗੱਲ, ਜਿਨ੍ਹਾਂ ਦੀ ਰੈਂਕ ਦੂਜੀ ਅਤੇ ਤੀਜੀ ਹੈ, ਉਹਨਾਂ ਦਾ ਵੀ ਕਾਫੀ ਕੇਸ ਗੁੰਝਲਦਾਰ ਹੈ। ਉਹਨਾਂ ਨੂੰ 718 ਅਤੇ 719 ਨੰਬਰ ਮਿਲੇ ਹਨ, ਜੋ ਕਿ ਇੰਪੋਸੀਬਲ ਹੈ। ਇਸ ਵਿੱਚ ਦੋਸਤੋ, ਤੁਹਾਨੂੰ ਦੱਸ ਦਈਏ ਕਿ 180 ਪ੍ਰਸ਼ਨ ਹੁੰਦੇ ਹਨ ਅਤੇ ਹਰੇਕ ਜਵਾਬ ਦਾ 4 ਨੰਬਰ ਮਿਲਦੇ ਹਨ ਅਤੇ ਗਲਤ ਜਵਾਬ ਦਾ 1 ਨੰਬਰ ਕੱਟਿਆ ਜਾਂਦਾ ਹੈ। ਜੇਕਰ ਕਿਸੇ ਸਟੂਡੈਂਟ ਦੇ 179 ਸਹੀ ਹੁੰਦੇ ਹਨ ਅਤੇ ਇੱਕ ਗਲਤ ਹੁੰਦਾ ਹੈ ਤਾਂ ਉਸ ਦੇ 715 ਨੰਬਰ ਬਣਨਗੇ, ਅਤੇ ਜੇਕਰ ਕਿਸੇ ਸਟੂਡੈਂਟ ਨੇ 179 ਕੀਤੇ ਹਨ ਅਤੇ ਇੱਕ ਛੱਡਿਆ ਤਾਂ ਉਸ ਦੇ 716 ਬਣਨਗੇ, ਨਾ ਕਿ 718 ਜਾਂ 719। ਇਸ ਲਈ 718 ਅਤੇ 719 ਨੰਬਰ ਲਿਆਉਣੇ ਇੱਕ ਇੰਪੋਸੀਬਲ ਹੈ ਅਤੇ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ। ਇਸ ਵਿੱਚ ਤੀਜੀ ਗੱਲ ਇਹ ਹੈ ਕਿ ਜੋ 4 ਜੂਨ ਰਿਜ਼ਲਟ ਆਇਆ ਸੀ, ਉਹ 14 ਜੂਨ ਡਿਕਲੇਅਰ ਕੀਤਾ ਜਾ ਰਿਹਾ ਸੀ ਕਿ 14 ਜੂਨ ਨੂੰ ਰਿਜ਼ਲਟ ਆਵੇਗਾ, ਪਰ ਇਲੈਕਸ਼ਨ ਰਿਜ਼ਲਟ ਵਾਲੇ ਦਿਨ 4 ਜੂਨ ਨੂੰ ਬਿਨਾਂ ਕਿਸੇ ਸੂਚਨਾ ਤੋਂ ਇਹ ਰਿਜ਼ਲਟ ਸ਼ੁਰੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਵਿੱਚ ਜੋ ਬੇਈਮਾਨੀ ਹੋਈ ਹੈ, ਉਸ ਨੂੰ ਲੁਕਾਉਣ ਲਈ 4 ਜੂਨ ਨੂੰ ਰਿਜ਼ਲਟ ਸ਼ੋਅ ਕਰ ਦਿੱਤਾ ਗਿਆ, ਜੋ ਕਿ ਇਲੈਕਸ਼ਨ ਰਿਜ਼ਲਟ ਵਾਲੇ ਦਿਨ ਇੱਕ ਦੂਜੇ ਨਾਲ ਉਲਝ ਜਾਣ ਅਤੇ ਇਸ ਖਿਲਾਫ ਕੋਈ ਵੀ ਆਵਾਜ਼ ਨਾ ਚੁੱਕ ਸਕੇ। ਅਤੇ ਇਸ ਵਿੱਚ ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਕਿ ਜਦੋਂ ਨੀਟ ਦਾ ਐਗਜ਼ਾਮ ਹੋਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਇੱਕ ਫੋਨ ਕਾਲ ਆਉਂਦੀ ਹੈ, ਜਿਸ ਵਿੱਚ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਨੀਟ ਐਗਜ਼ਾਮ ਲੀਕ ਹੋ ਚੁੱਕਿਆ ਹੈ ਅਤੇ ਇੱਕ ਜਗ੍ਹਾ 'ਤੇ ਨੀਟ ਐਗਜ਼ਾਮ ਵੰਡੇ ਜਾ ਰਹੇ ਹਨ, ਅਤੇ ਉਸ ਜਗ੍ਹਾ 'ਤੇ ਪੁਲਿਸ ਛਾਪਾ ਮਾਰਦੀ ਹੈ ਤਾਂ ਉਸ ਨੂੰ ਇਹ ਨੀਟ ਐਗਜ਼ਾਮ ਮਿਲਦਾ ਹੈ, ਪਰ ਫਿਰ ਵੀ ਇਸ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਐਗਜ਼ਾਮ ਹੋ ਜਾਂਦਾ ਹੈ। ਪਰ ਹੁਣ ਇਸ ਵਿੱਚ ਇਹ ਰਿਜ਼ਲਟ ਜੋ ਸ਼ੋਅ ਹੋ ਰਿਹਾ ਹੈ, ਇਸ ਨੂੰ ਲੈ ਕੇ ਸਟੂਡੈਂਟ ਨੇ ਕਾਫੀ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਹੁਣ ਇਹ ਸੁਪਰੀਮ ਕੋਰਟ ਵਿੱਚ ਮਾਮਲਾ ਪਹੁੰਚ ਗਿਆ ਹੈ। ਤੇ ਨਾਲ ਹੀ ਜੋ ਫਿਜ਼ਿਕਸ ਵਾਲਾ ਟੀਚਰ ਹਨ ਅਲਕ ਸਰ, ਉਹਨਾਂ ਨੇ ਵੀ ਸੁਪਰੀਮ ਕੋਰਟ ਵਿੱਚ ਇਸ ਦੇ ਖਿਲਾਫ ਸੁਪਰੀਮ ਕੋਰਟ ਵਿੱਚ ਕੰਪਲੇਂਟ ਕੀਤੀ ਹੈ ਅਤੇ ਇਸ ਲਈ ਇਹ ਮਾਮਲਾ ਇੰਨਾ ਹਾਈਲਾਈਟ ਹੋ ਰਿਹਾ ਹੈ। ਤਾਂ ਤੁਹਾਡਾ ਕੀ ਮੰਨਣਾ ਹੈ ਨੀਟ ਐਗਜ਼ਾਮ ਨੂੰ ਲੈ ਕੇ? ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ।